ਜਦ ਮੈਂ ਵੇਖਾਂ ਆਪਣੇ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ। ਸਰਦੂਲਗੜ੍ਹ ਵਾਲਿਓ, ਜਦ ਮੈਂ ਵੇਖਾਂ ਤੁਹਾਡੀ ਰਹਿਮਤ ਵੱਲੇ ਤੇ ਬੀਬਾ ਹਰਸਿਮਰਤ ਕੌਰ ਬਾਦਲ ਦੀ ਬੱਲੇ ਬੱਲੇ। ਗੁਰੂ ਪਿਆਰੀ ਗੁਰੂ ਰੂਪੀ ਸਾਧ ਸੰਗਤ ਜੀ, ਗੱਜ ਵੱਜ ਕੇ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਰਡਰ ਦੇ ਇਲਾਕੇ ਤੋਂ, ਗੁਰੂ ਰਾਮਦਾਸ ਮਹਾਰਾਜ ਦੀ ਪਵਿੱਤਰ ਧਰਤੀ ਤੋਂ, ਸਾਧ ਸੰਗਤ ਜੀ, ਤੁਹਾਡੇ ਵਾਸਤੇ ਪਿਆਰ ਔਰ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਆਇਆ ਕਿ ਸੱਚੇ ਪਾਤਸ਼ਾਹ, ਅੱਜ ਇੱਕ ਬਾਰਡਰ ਤੋਂ ਉੱਠ ਕੇ ਮੈਂ ਦੂਜੇ ਬਾਰਡਰ ਚੱਲਿਆ ਔਰ ਬਾਰਡਰ ਤੇ ਬੈਠੇ ਲੋਕਾਂ ਦੀਆਂ ਬਹੁਤ ਵੱਡੀਆਂ ਮੁਸੀਬਤਾਂ ਨੇ, ਮੁਸ਼ਕਲਾਤਾਂ ਨੇ, ਔਰ ਇਹ ਮੁਸ਼ਕਲਾਤਾਂ ਉਦੋਂ ਹੀ ਹੱਲ ਹੋ ਸਕਦੀਆਂ ਜੇ ਵਕੀਲ ਕਾਬਲ ਹੋਣ, ਜੇ ਨੁਮਾਇੰਦਿਆਂ ਦੀ ਨੀਅਤ ਚੰਗੀ ਹੋਵੇ। ਔਰ ਮੈਂ ਅਰਦਾਸ ਕਰਕੇ ਆਇਆ ਔਰ ਅੱਜ ਤੁਹਾਡੇ ਚਰਨਾਂ 'ਚ, ਜਿੱਥੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਭ ਨੂੰ ਔਰ ਭੂੰਦੜ ਸਾਹਿਬ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ, ਇੱਕ ਇੱਕ ਵਰਕਰ ਨੂੰ, ਆਪਣੀ ਮਾਂ ਨੂੰ, ਭੈਣ ਨੂੰ, ਨੌਜਵਾਨ ਵੀਰਾਂ ਨੂੰ, ਬਜ਼ੁਰਗਾਂ ਨੂੰ ਅੱਜ ਦੇ ਇਸ ਠਾਠਾਂ ਮਾਰਦੇ ਰਿਕਾਰਡ ਤੋੜਦੇ ਇਕੱਠ ਦੀ ਲੱਖ ਲੱਖ ਵਧਾਈ ਪੇਸ਼ ਕਰਦਾ। ਮੈਨੂੰ ਲੱਗਦਾ ਭਗਵੰਤ ਮਾਨ ਅੱਜ ਕੱਲਾ ਇਕੱਠਾ ਨਹੀਂ ਹੋਊ, ਪੁੱਠਾ ਵੀ ਹੋਊ। ਔਰ ਜਿਹੜਾ ਉਹਦਾ ਇੱਥੇ ਇੱਕ ਚੇਲਾ ਚਾ ਹੈਗਾ, ਮੈਨੂੰ ਲੱਗਦਾ ਉਹ ਤਾਂ ਜਮਾਂ ਨਾ ਇਕੱਠਾ ਹੋ ਕੇ ਲੁਕੀ ਜਾਵੇ। ਸਾਧ ਸੰਗਤ ਜੀ, ਮੈਂ ਲੰਮਾ ਚੌੜਾ ਕੰਮ ਨਹੀਂ, ਕਿਉਂਕਿ ਮੈਂ ਆਇਆ ਵੀ ਲੇਟ ਆ ਔਰ ਬਾਦਲ ਸਾਹਿਬ ਨੇ ਵੀ ਬੋਲਣਾ ਔਰ ਭੈਣ ਜੀ ਨੇ ਬੜੇ ਵਿਸਥਾਰ ਪੂਰਵਕ ਤੁਹਾਡੇ ਅੱਗੇ ਵਿਚਾਰ ਰੱਖੇ ਆ। ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਸਾਧ ਸੰਗਤ ਜੀ ਕਿ ਇਹ ਜਿਹੜੀ ਧਰਤੀ ਤੇ ਤੁਸੀਂ ਬੈਠੇ ਹੋ ਨਾ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹ ਸ਼ਹੀਦਾਂ ਦੀ ਧਰਤੀ ਹੈ ਔਰ ਇਹ ਬਲੀਦਾਨ ਦੀ ਧਰਤੀ ਹੈ। ਇਸ ਧਰਤੀ ਦਾ ਮਾਨ ਸਨਮਾਨ ਬਰਕਰਾਰ ਰਵੇ, ਇਹ ਤੁਹਾਡੇ ਸਭ ਦੀ ਵੱਡੀ ਜ਼ਿੰਮੇਵਾਰੀ ਬਣਦੀ ਹੈ। ਔਰ ਅੱਜ ਜਿਹੜੇ ਲੋਕ ਸਰਕਾਰਾਂ 'ਚ ਬੈਠੇ ਨੇ, ਸਾਧ ਸੰਗਤ ਜੀ, ਉਹ ਇਸ ਧਰਤੀ ਨੂੰ ਕਲੰਕਿਤ ਕਰਨ ਦੀਆਂ ਸਾਜ਼ਿਸ਼ਾਂ ਰਚ ਰਹੇ ਆ। ਅੱਜ ਮੈਂ ਇੱਥੇ ਆਉਂਦਿਆਂ ਮੈਂ ਆਖ ਅਜੀਤ ਅਖਬਾਰ ਦੀ ਖਬਰ, ਜਿੱਥੇ ਮੈਂ ਕਹਿ ਸਕਦਾ ਕਿ ਸ਼ਰਮ ਆਉਂਦੀ ਹੈ, ਔਰ ਇੱਥੇ ਆਪਦੇ ਨੁਮਾਇੰਦੇ ਨੂੰ ਵੀ ਪੁੱਛਿਓ ਕਿ ਜੇ ਤੇਰੀ ਜ਼ਮੀਰ ਮਾੜੀ ਮੋਟੀ ਵੀ ਜਾਗਦੀ ਹੈ, ਮੈਨੂੰ ਪਤਾ ਤੂੰ ਲੋਕਾਂ ਨੂੰ ਇੱਥੇ ਕਹਿਣਾ ਫਿਰਦਾ ਕਿ ਜੇ ਇਸ ਹਲਕੇ ਤੋਂ ਮੈਨੂੰ ਕਾਮਯਾਬੀ ਮਿਲ ਜੂ ਤੇ ਕਿਤੇ ਮੇਰਾ ਵੀ ਕਿਤੇ ਵਜ਼ੀਰੀ ਦਾ ਦਾਅ ਲੱਗ ਜੇ। ਭਾਈ, ਇਹ ਜਿਹੀ ਵਜ਼ੀਰੀ ਦਾ ਕਰਾਉਣਾ ਕੀ ਹੈ ਜੇ ਉਸ ਵਜ਼ੀਰੀ 'ਚ ਬਲਕਾਰ ਸਿੰਘ ਵਰਗੇ ਬੈਠੇ ਹੋਣ, ਜੇ ਉਸ ਵਜ਼ੀਰੀ 'ਚ ਕਟਾਰੂ ਚੱਕ ਵਰਗੇ ਬੈਠੇ ਹੋਣ। ਸਾਧ ਸੰਗਤ ਜੀ, ਇੱਥੇ ਆਉਣ ਤੋਂ ਪਹਿਲਾਂ ਮੈਂ ਇੱਕ ਟਵੀਟ ਕੀਤੀ ਆ, ਵਿੱਚ ਭਗਵੰਤ ਮਾਨ ਦੀ ਫੋਟੋ ਤੇ ਇੱਕ ਪਾਸੇ ਬਲਕਾਰ ਸਿੰਘ ਦੀ ਤੇ ਦੂਜੇ ਪਾਸੇ ਕਟਾਰੂ ਚੱਕ ਦੀ, ਤੇ ਥੱਲੇ ਮੈਂ ਚਾਰ ਲਾਈਨਾਂ ਲਿਖੀਆਂ ਨੇ ਕਿ ਭੈੜੇ ਭੈੜੇ ਯਾਰ ਮੇਰੀ ਫੱਤੋ ਦੇ। ਲੋਕ ਵਜ਼ੀਰਾਂ ਕੋਲ ਜਾਂਦੇ ਨੇ, ਇਹ ਵਜ਼ੀਰ ਲੋਕਾਂ ਨੇ ਬਣਾਏ ਨੇ, ਕੋਈ ਉੱਤੋਂ ਨਹੀਂ ਡਿੱਗੇ। ਔਰ ਜੇ ਕੋਈ ਮਾਣ ਨਾਲ ਆਪਦੀ ਮੁਸ਼ਕਲਾਤਾਂ ਲੈ ਕੇ ਵਜ਼ੀਰ ਕੋਲ ਜਾਵੇ ਔਰ ਵਜ਼ੀਰ ਅੱਗਿਓਂ ਉਸ ਧੀ ਭੈਣ ਨਾਲ ਬਦਸਲੂਕੀ ਕਰੇ, ਉਹਦੀ ਮਜਬੂਰੀ ਦਾ ਫਾਇਦਾ ਉਠਾਵੇ, ਸਾਧ ਸੰਗਤ ਜੀ, ਕੀ ਤੁਸੀਂ ਮਾਫ ਕਰ ਸਕਦੇ ਹੋ ਕਿ ਨਹੀਂ ਕਰੋਗੇ? ਦੱਸੋ ਮੈਨੂੰ। ਜੇ ਕੋਈ ਨੌਜਵਾਨ ਐਸਸੀ ਬੱਚਾ ਆਪਦੀ ਪਰਿਵਾਰਕ ਮਜਬੂਰੀ ਕਰਕੇ ਕਟਾਰੂ ਚੱਕ ਵਰਗੇ ਕੋਲ ਜਾਵੇ ਤੇ ਉਹ ਉਹਦੇ ਸ਼ੋਸ਼ਣ ਕਰੇ, ਕੀ ਤੁਸੀਂ ਮਾਫ ਕਰੋਗੇ ਕਿ ਨਹੀਂ ਕਰੋਗੇ? ਮੇਰੇ ਵੀਰੋ, ਅੱਜ ਇਸ ਧਰਤੀ ਨੇ, ਇਹ ਧਰਤੀ ਤੁਹਾਡੇ ਤੋਂ ਇਹ ਪੁਕਾਰਦੀ ਹੈ ਕਿ ਮੇਰੇ ਵੀਰੋ, ਧੋਖਾ ਇੱਕ ਵਾਰੀ ਹੁੰਦਾ, ਦੂਜੀ ਵਾਰੀ ਧੋਖਾ ਨਹੀਂ, ਦੂਜੀ ਵਾਰੀ ਅਸੀਂ ਗਲਤੀ ਕਵਾਂਗੇ। ਇੱਕ ਸਮਾਂ ਆਇਆ 22 ਚ, ਜਦੋਂ ਸਾਰਿਆਂ ਨੂੰ ਬੁਖਾਰ ਚੜ੍ਹਿਆ ਝਾੜੂ ਦਾ, ਔਰ 92 ਸੀਟਾਂ ਇਸ ਪੰਜਾਬ ਦੀ ਧਰਤੀ ਤੋਂ ਲੋਕਾਂ ਨੇ ਇਸ ਝਾੜੂ ਪਾਰਟੀ ਨੂੰ ਜਿਤਾਈ। ਸਮਝ ਤਾਂ ਅਸੀਂ ਉਦੋਂ ਵੀ ਗਏ ਸਾਂ ਕਿ ਇਹ ਬੜੀ ਬੇਇਨਸਾਫੀ ਹੋ ਰਹੀ ਹੈ, ਤੁਸੀਂ ਮਹਿਸੂਸ ਕਰਦੇ ਹੋ। ਮੈਂ ਹੁਣ ਜੇ ਝਾੜੂ ਲੈ ਕੇ ਆਵਾਂ ਤੇ ਮੈਂ ਕਿਸੇ ਦੇ ਗਲ 'ਚ ਪਾਉਣ ਦੀ ਕੋਸ਼ਿਸ਼ ਕਰਾਂ ਤੇ ਕੀ ਕਹੂਗਾ ਉਹ? ਪਵਾ ਲੂ ਝਾੜੂ? ਗਲ 'ਚ ਪਿਆ ਕੀ ਸੋਹਣਾ ਲੱਗਦਾ? ਕੈਂਠਾ ਹੋਵੇ। ਗਲ 'ਚ ਪਿਆ ਹੀਰਾ ਚੰਗਾ ਲੱਗਦਾ ਆ? ਗਲ 'ਚ ਪਿਆ ਕੋਈ ਮੈਡਲ ਮਿਲਿਆ ਹੋਵੇ ਸੋਨੇ ਦਾ ਚੰਗਾ ਲੱਗਦਾ? ਇਹ ਤਾਂ ਵਿਚਾਰੇ ਲੋਕ ਏ ਜਿਹੜੇ ਗਲ 'ਚ ਝਾੜੂ ਪਵਾ ਕੇ ਫਿਰ ਇਸ ਤਰ੍ਹਾਂ ਫੋਟੋ ਲਵਾਉਂਦੇ।
ਸਾਧ ਸੰਗਤ ਜੀ, ਕੱਲ ਕਿਤੇ ਕੇਜਰੀਵਾਲ ਨਿੱਕੂ ਦਾ ਚੋਣ ਨਿਸ਼ਾਨ ਜੁੱਤੀਆਂ ਹੋ ਗਿਆ ਤੇ ਜੁੱਤੀਆਂ ਦਾ ਹਾਰ ਪਵਾ ਕੇ ਵੀ ਇਸ ਤਰ੍ਹਾਂ ਲਵਾਉਣਗੇ? ਥੋੜੀ ਅਕਲ ਵਾਲੀ ਗੱਲ, ਹਾਲਾਤ ਰੱਬ ਵੱਲੋਂ ਹੀ ਕੁਝ ਇਹੋ ਜਿਹੇ ਬਣੇ ਕਿ ਭੋਲੇ ਭਾਲੇ ਲੋਕ ਇਹੋ ਜਿਹੀਆਂ ਗੱਲਾਂ 'ਚ ਆ ਗਏ। ਝਾੜੂ ਨੂੰ ਤਾਂ ਲੋਕ ਘਰ 'ਚ ਲੁਕੋ ਕੇ ਰੱਖਦੇ, ਜੇ ਕਿਸੇ ਪੁਰਾਣੇ ਰਿਸ਼ਤੇਦਾਰ ਨੇ ਆਉਣਾ ਹੋਵੇ ਕਿ ਇਹਦੇ ਨਾਲ ਦਰਸ਼ਨ ਹੋ ਜਾਣ। ਝਾੜੂ ਹੁੰਦਾ ਫੇਰਨ ਵਾਸਤੇ, ਝਾੜੂ ਗਲ 'ਚ ਪਾਉਣ ਨਹੀਂ, ਹੁਣ ਟਿਕਾ ਕੇ ਫੇਰਿਓ। ਔਰ ਮੈਂ ਤੁਹਾਨੂੰ ਅੱਜ ਵਿਸ਼ਵਾਸ ਦਵਾ ਕੇ ਚੱਲਿਆ, ਕਿਉਂਕਿ ਜੋ ਗੱਲਾਂ ਭੈਣ ਜੀ ਨੇ ਘਰ ਘਰ ਨੌਕਰੀ, ਜੁਗਨੂ ਕਹਿੰਦਾ ਸੀ, ਜੁਗਨੂ ਦਾ ਤਾਂ ਪਤਾ ਨਾ ਕੌਣ ਹੈ, ਕੌਣ ਹੈ ਜੁਗਨੂ? ਹਾਂਜੀ, ਭੰਤ ਭਗਵੰਤ ਮੇਰੇ ਹਲਕੇ 'ਚ ਆਇਆ ਸੀ 3 ਦਿਨ ਪਹਿਲਾਂ, ਕਹਿੰਦਾ ਮਜੀਠੀਆ ਵਾਲਿਓ ਮਿੰਨਤ ਆ ਮਿੰਨਤ। ਮਜੀਠੀਆ ਵਾਲਿਆਂ ਨੇ ਤਾਂ ਮਿੰਨਤ ਕਰਨ ਲਾਤਾ ਉਹਨੂੰ। ਕਹਿੰਦਾ ਦਰਖਤ ਵੀ ਪੱਤੇ ਬਦਲਦੇ ਆ, ਤੁਸੀਂ ਵੀ ਬਦਲੋ। ਤੇ ਮੈਂ ਕੱਲ ਗਿਆ ਉੱਥੇ, ਉਹ ਮੈਂ ਕਿਹਾ ਝੰਡਿਆ, ਲੋਕੀ ਖਾਧੀ ਪੀਤੀ ਚ ਤਾਂ ਨਿਆਣਾ ਨਹੀਂ ਕਿਸੇ ਨੂੰ ਫੜਾਉਂਦੇ, ਤੂੰ ਕਹਿੰਦਾ ਮਜੀਠਾ ਫੜਾ ਦਿਓ ਤੈਨੂੰ। ਮੇਰੇ ਵੀਰੋ, ਮੈਂ ਪੁਲਿਸ ਵਾਲੇ ਵੀਰਾਂ ਨੂੰ ਕਹਿਣਾ ਕਿ ਇਹ ਵਰਦੀ ਸਦਾ ਰਹਿਣੀ ਹੈ, ਇਹ ਵਰਦੀ ਕਿਸੇ ਸਰਕਾਰ ਦੀ ਨਹੀਂ, ਇਹ ਵਰਦੀ ਇਹਨਾਂ ਲੋਕਾਂ ਦੀ ਹੈ। ਤੇ ਜੇ ਮੋਟਰਸਾਈਕਲ ਚਲਾਉਂਦਿਆਂ ਨੂੰ ਕਿਸੇ ਨੇ ਪੈਗ ਲਾਏ, ਉਹਨੂੰ ਫੜ ਕੇ ਅੰਦਰ ਦੇ ਦਿੰਦੇ ਹੋ, ਇੱਥੇ ਪੰਜਾਬ ਚਲਾਉਣ ਨੂੰ ਫਿਰਦਾ, ਇਹਨੂੰ ਕਦੋਂ ਜੁਗਨੂ ਨੂੰ ਫੜ ਕੇ ਅੰਦਰ ਦੇਣਾ ਜੀ? ਮੇਰੇ ਵੀਰੋ, ਇਹ ਕਹਿੰਦਾ ਮਜੀਠੀਏ ਨੂੰ ਕਿ ਤੇਰੇ ਤੇ ਪਰਚਾ ਦਊਂ। ਉਹ ਭਗਵੰਤਾ, ਮੇਰੀ ਗੱਲ ਸੁਣ ਲੈ ਟਿਕਾ ਕੇ, ਮੈਂ 6 ਮਹੀਨੇ ਪਹਿਲਾਂ ਅੰਦਰ ਲਾ ਕੇ ਆਇਆ। ਔਰ ਇਹ ਸ਼ਹੀਦਾਂ ਦੀ ਧਰਤੀ ਆ, ਇਹ ਜੋਰਾਵਰਾਂ ਦੀ ਧਰਤੀ ਆ। ਜਾਂ ਤੈਨੂੰ ਚੈਲੰਜ ਦੇ ਕੇ ਚੱਲਿਆ, ਪੁੱਠੀ ਗਿਣਤੀ ਤੇਰੀ ਸ਼ੁਰੂ ਆ। ਜਿਹੜਾ ਮਜੀਠੀਏ ਤੇ ਪਰਚਾ ਦੇਣਾ ਦੇ ਦੀਂ, ਜਿੱਦਣ ਮਜੀਠੇ ਦਾ ਹੱਥ ਤੇਰੀ ਗਿੱਚੀ ਨੂੰ ਪੈ ਗਿਆ ਨਾ, ਉਹ ਚੀਕਾਂ ਕਢਾਊਂ ਤੇਰੀਆਂ, ਉਹ ਚੀਕਾਂ।
ਮਜੀਠੀਆ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ, ਸ਼੍ਰੋਮਣੀ ਅਕਾਲੀ ਦਲ।
ਸਾਧ ਸੰਗਤ ਜੀ, ਮੇਰਾ ਉਸ ਬੰਦੇ ਨਾਲ ਕੋਈ ਲਿਹਾਜ਼ ਨਹੀਂ ਜੇ ਇਸ ਕੈਬਨਿਟ ਦੇ ਵਜ਼ੀਰ ਕਟਾਰੂਚੱਕ ਤੇ ਬਲਕਾਰ ਸਿੰਘ ਵਰਗੇ ਹੋਣ। ਮੇਰਾ ਉਸ ਬੰਦੇ ਨਾਲ ਕੋਈ ਲਿਹਾਜ਼ ਨਹੀਂ ਜਿੱਥੇ ਲਾਲਜੀਤ ਭੁੱਲਰ ਵਰਗੇ ਰਾਮਗੜ੍ਹੀਆ ਭਾਈਚਾਰੇ ਤੇ ਸੁਨਿਆਰੇ ਭਾਈਚਾਰੇ ਨੂੰ ਗਾਲਾਂ ਕੱਢਣ। ਮੇਰਾ ਉਸ ਕੈਬਨਿਟ ਨਾਲ, ਉਸ ਸਰਕਾਰ ਨਾਲ ਕੋਈ ਲਿਹਾਜ਼ ਨਹੀਂ ਜਿੱਥੇ ਸਿੱਧੂ ਮੂਸੇਵਾਲੇ ਦਾ ਕਤਲ ਦਾ ਅੱਜ ਤੱਕ ਇਨਸਾਫ ਨਾ ਮਿਲਿਆ ਹੋਵੇ, ਜਿੱਥੇ ਨੰਗਲ ਅੰਬੀਆਂ ਵਰਗਿਆਂ ਦਾ ਕਤਲ ਹੋ ਜਾਏ, ਉਹਨਾਂ ਦੀਆਂ ਸਿਕਿਉਰਟੀਆਂ ਘਟਾਤੀਆਂ ਜਾਣ, ਤੇ ਇਹ ਜਿਨ੍ਹਾਂ ਨੂੰ ਆਪਦਿਆਂ ਤੋਂ ਨਹੀਂ ਖਤਰਾ, ਉਹਨਾਂ ਨੂੰ ਹਜ਼ਾਰ ਹਜ਼ਾਰ ਗਨਮੈਨ ਲਈ ਫਿਰਦੇ ਆ। ਮੇਰੇ ਵੀਰੋ, ਅੱਜ ਲੋਕ ਲਾਅ ਐਂਡ ਆਰਡਰ ਦੇ ਇਹ ਹਾਲਾਤ ਹੈ ਕਿ ਕੋਈ ਸੜਕ ਤੇ ਜਾ ਨਹੀਂ ਸਕਦਾ। ਅੱਜ ਲਾਅ ਐਂਡ ਆਰਡਰ ਦੇ ਇਹ ਹਾਲਾਤ ਹੈ ਕਿ ਕੋਈ ਚੰਗਾ ਬੰਦਾ ਕਾਰੋਬਾਰ ਕਰਦਾ ਹੋਵੇ, ਉਹਨੂੰ ਸਵੇਰੇ ਫਿਰੌਤੀ ਦਾ ਫੋਨ ਆ ਜਾਂਦਾ ਹੈ। ਅੱਜ ਮੇਰੇ ਵੀਰੋ, ਪੰਜਾਬ 'ਚ ਲਾਅ ਐਂਡ ਆਰਡਰ ਦੇ ਕੋਈ ਹਾਲਾਤ ਨਹੀਂ ਔਰ ਇਹ ਲੋਕ ਆਸ ਕਰਦੇ ਆ ਕਿ ਇਹਨਾਂ ਨੂੰ ਕਾਮਯਾਬ। ਅੱਜ ਹਿੰਦੂ ਸਿੱਖ ਏਕਤਾ, ਭਾਈਚਾਰਕ ਸਾਂਝ ਨੂੰ ਜੇ ਤੁਸੀਂ ਮਜ਼ਬੂਤ ਕਰਨਾ, ਸਾਧ ਸੰਗਤ ਜੀ, ਫਿਰ ਬੀਬਾ ਹਰਸਿਮਰਤ ਕੌਰ ਬਾਦਲ ਦੇ ਹੱਥ ਜ਼ਰੂਰ ਮਜ਼ਬੂਤ ਕਰਨੇ ਪੈਣੇ। ਮੈਂ ਇੱਥੇ ਆਉਂਦਾ ਆ ਪੋਸਟਰ ਇੱਕ ਲੈ ਕੇ ਆਇਆ। ਆ ਵੇਖੋ ਕਮਾਲ ਦੀ ਗੱਲ, ਆ ਪੋਸਟਰ ਇਹਦੇ 'ਚ ਮੈਂ ਪੜ੍ਹ ਕੇ ਸੁਣਾਉਣਾ। ਭੂੰਦੜ ਸਾਹਿਬ ਵੇਖੋ ਕੀ ਕਹਿੰਦਾ ਜੁਗਨੂ, ਕਹਿੰਦਾ ਸਾਡੀ ਰੱਬ ਨੇ ਡਿਊਟੀ ਲਾਈ ਆ ਬਾਦਲਾਂ ਨੂੰ ਇੱਥੋਂ ਢਾਉਣ ਦੀ। ਮੈਂ ਆਹੋ ਮਾਲਕ ਨੂੰ, ਕਿਸੇ ਗੁਰਸਿੱਖ ਨੂੰ ਤਾਂ ਫੋਨ ਕੀਤਾ ਨਹੀਂ, ਨਿੱਤ ਦੇ ਸ਼ਰਾਬੀ ਨੂੰ ਫੋਨ ਕਰਨਾ ਸੀ ਮਾਲਕ ਨੇ। ਤੇ ਮੈਂ ਤੈਨੂੰ ਆਪ ਦੇ ਨਹੀਂ ਫੋਨ ਕਰਦੇ ਕਿ ਇਹਦੀ ਖਾਧੀ ਪੀਤੀ ਹੋਣੀ, ਇਸ ਵੇਲੇ ਨਾ ਕਰਿਓ, ਕਿਸੇ ਫੇਰ ਕਰਾਂਗੇ। ਵੇਖੋ ਇਹਨੂੰ ਕਰਨੀ ਸੀ ਫੋਨ। ਦੂਜਾ ਕਹਿੰਦਾ ਬਾਦਲ ਪਰਿਵਾਰ ਨੂੰ ਹਰਾ ਕੇ ਇਮਾਨਦਾਰ ਬੰਦੇ ਜਿਤਾਓ। ਆਹੋ ਮੈਂ ਕਿਹਾ ਉਹ ਤੁਹਾਡਾ ਕੋਟ ਫੱਤਾ ਇਮਾਨਦਾਰ ਹੀ ਆ ਜਿਹਨੂੰ ਫੜ ਕੇ ਤੂੰ ਅੰਦਰ ਦਿੱਤਾ। ਦੂਜਾ ਸਿੰਗਲਾ ਸਾਹਿਬ, ਮੈਂ ਤਾਂ ਉਹਨਾਂ ਦੀ ਕਦਰ ਕਰਦਾ ਇਸ ਗੱਲ ਤੇ, ਮੈਂ ਕਹਿੰਦਾ ਉਹਨਾਂ ਸਿੰਗਲਾ ਸਾਹਿਬ ਤੁਹਾਡੇ ਨਾਲ ਧੱਕਾ ਹੋਇਆ। ਔਰ ਮੈਂ ਕਿਉਂ ਕਹਿੰਦਾ ਧੱਕਾ ਹੋਇਆ? ਇਹ ਆਡੀਓ ਕਹਿੰਦਾ ਸਿੰਗਲਾ ਸਾਹਿਬ ਪੈਸੇ ਮੰਗਦਾ ਸੀ। ਮੈਂ ਕਿਹਾ ਸੁਣਾਓ ਕਿੱਥੇ ਆ? ਅੱਜ ਤੱਕ ਕਿਸੇ ਨੇ ਸਿੰਗਲਾ ਸਾਹਿਬ ਦੀ ਆਡੀਓ ਸੁਣਦੇ ਦਾ ਸੁਣਿਆ ਕਿਸੇ ਨੇ? ਨਹੀਂ। ਮੇਰਾ ਵੀਰ, ਜਿਹੜਾ ਸਾਰੇ ਅਗਰਵਾਲ ਭਾਈਚਾਰੇ ਨੂੰ ਜਿਸ ਬੰਦੇ ਨੇ ਅਪਮਾਨਿਤ ਕੀਤਾ ਕਰਪਟ ਕਹਿ ਕੇ, ਅੱਜ ਸਿੰਗਲਾ ਸਾਹਿਬ ਮੇਰੀ ਭਾਵੇਂ ਤੁਹਾਡੇ ਨਾਲ ਹਮਦਰਦੀ ਆ, ਮਗਰ ਤੁਹਾਡੀ ਸਰਕਾਰ ਨੇ ਤੁਹਾਡੇ ਤੇ ਪਰਚਾ ਦੇ ਕੇ ਤੁਹਾਨੂੰ ਕਰਪਟ ਦੱਸਿਆ ਔਰ ਅੱਜ ਇਹਨਾਂ ਦੀ ਸ਼ਰਾਰਤ ਫੜੀ ਗਈ। ਆ ਇੱਕ ਫੋਟੋ ਕਿ ਸਟਾਰ ਪ੍ਰਚਾਰਕ 'ਚ ਵੋਟਾਂ ਮੰਗਣ ਵਾਸਤੇ 7 ਨੰਬਰ ਤੇ ਸਿੰਗਲਾ ਤੇ 9ਵੇਂ ਨੰਬਰ ਤੇ ਕੋਟ ਫੱਤਾ ਤੇ ਪਹਿਲੇ ਨੰਬਰ ਤੇ ਕੌਣ? ਅਰਵਿੰਦ ਕੇਜਰੀਵਾਲ, ਜਿਹੜਾ 375 ਕਰੋੜ ਦੇ ਘਪਲੇ 'ਚ ਅੰਦਰ ਹੈ। ਫਿਰ ਕਹਿੰਦੇ ਸਾਡੀ ਇਮਾਨਦਾਰ। ਭਾਈ ਤੁਹਾਡੇ ਵਰਗੇ ਇਮਾਨਦਾਰ ਹੋ ਗਏ, ਮੈਨੂੰ ਲੱਗਦਾ ਚੋਰਾਂ ਨੂੰ ਤਾਂ ਕੰਮ ਹੀ ਨਹੀਂ ਕੋਈ ਮਿਲਣਾ। ਮੈਂ ਹੱਥ ਦੀ ਸਫਾਈ ਤਾਂ ਫਿਰ ਤੁਹਾਡੀ ਹੋ ਗਈ, ਖਾ ਪੀ ਕੇ ਫਿਰ ਕਹਿੰਦੇ ਸਾਡੇ ਤੋਂ ਇਮਾਨਦਾਰ ਕੋਈ ਨਹੀਂ। ਇਸ਼ਤਿਹਾਰ ਲਾਉਂਦੇ ਆ ਲੋਕ, ਕਹਿਣ ਤੇ ਮੈਂ ਸਮਝ ਸਕਦਾ, ਇਸ਼ਤਿਹਾਰ ਲਾਏ ਨਾਲ ਕੋਈ ਇਮਾਨਦਾਰ ਨਹੀਂ ਬਣਦਾ। ਔਰ ਮੇਰੇ ਵੀਰੋ, ਅੱਜ ਇਹ ਆਏ ਆ ਖੁੱਡੀਆਂ ਸਾਹਿਬ, ਖੁੱਡੀਆਂ ਸਾਹਿਬ ਨੇ ਕੋਈ ਜ਼ਮੀਰ ਜਾਗਦੀ ਆ ਭਾਈ ਤੇਰੀ, ਆ ਇੱਥੋਂ ਵਾਲੇ ਐਮਐਲਏ ਦੀ ਇਹ ਦਸਤਾਰ ਕਿਹਦੀ ਬਖਸ਼ਿਸ਼ ਹੈ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ। ਤੁਹਾਨੂੰ ਨਹੀਂ ਗਰਮੀ ਲੱਗਦੀ? ਸਭ ਨੂੰ ਲੱਗਦੀ ਹੈ, ਮਗਰ ਬੇਸ਼ਰਮੀ ਵੇਖੋ, ਪਾਣੀ ਦੀ ਬੋਤਲ ਪਹਿਲਾਂ ਮੂੰਹ ਨੂੰ ਲਾਈ ਔਰ ਫਿਰ ਉਹ ਜੂਠਾ ਪਾਣੀ ਸਿਰ 'ਚ ਪਾਤਾ। ਕੀ ਇਹ ਦਸਤਾਰ ਦਾ ਸਤਿਕਾਰ? ਮੇਰੇ ਵੀਰੋ, ਦੂਜੀ ਵੀਡੀਓ ਜਿਹੜੀ ਵਾਇਰਲ ਹੁੰਦੀ ਆ, ਵਾਲੀਬਾਲ ਖੇਡਦਿਆਂ ਦਸਤਾਰ ਇੰਜ ਸੁੱਟ ਗਈ ਜਿਵੇਂ ਸਿਰ 'ਚ ਟੋਪੀ ਪਾਈ ਹੁੰਦੀ ਆ। ਔਰ ਮੇਰੇ ਵੀਰੋ, ਮਾਂ ਰੱਬ ਰੂਪੀ ਹੁੰਦੀ ਆ। ਕਹਿੰਦਾ ਜਿਹੜਾ ਮਾਂ ਦਾ ਨਹੀਂ, ਉਹ ਕਿਸੇ ਦਾ ਵੀ ਨਹੀਂ। ਇਹਨੇ ਆਪਦੇ ਮਾਂ ਦੀ ਸਹੁੰ ਖਾਧੀ ਸੀ ਕਿ ਨਹੀਂ ਖਾਧੀ ਜੁਗਨੂ ਨੇ ਕਿ ਮੈਂ ਸ਼ਰਾਬ ਨਹੀਂ ਪੀਊਂਗਾ? ਔਰ ਅੱਜ ਤੁਸੀਂ ਦੱਸ ਦਿਓ, ਸ਼ਰਾਬ ਪੀਂਦਾ ਕਿ ਨਹੀਂ ਪੀਂਦਾ? ਮੈਨੂੰ ਲੱਗਦਾ ਜੇ ਇਹ ਸ਼ਰਾਬ ਪੀਣੀ ਛੱਡ ਦੇ ਤੇ ਠੇਕੇ ਬੰਦ ਹੋ ਜਾਣ। ਜਿਹੜਾ ਕਹਿੰਦਾ ਸੀ ਸਕੂਲ ਖੋਲਾਂਗੇ, ਕਾਲਜ ਖੋਲਾਂਗੇ, ਹਸਪਤਾਲ ਖੋਲਾਂਗੇ, ਮੈਂ ਪੁੱਛਣਾ ਚਾਹੁੰਦਾ ਸਰਦੂਲਗੜ੍ਹ ਵਾਲਿਓ, ਕਿੰਨੇ ਕੁ ਖੋਲਤੇ ਤੁਹਾਡੇ ਇਲਾਕੇ 'ਚ? ਤੇ ਇਹ ਤਾਂ ਦੱਸਿਓ, ਆ ਐਮਐਲਏ ਬੜਾ ਨੇੜੇ ਆ ਇਹਨਾਂ ਦੇ, ਉਹਨੂੰ ਪੁੱਛਿਓ ਸ਼ਰਾਬ ਦੇ ਠੇਕੇ ਕਿੰਨੇ ਖੋਲਤੇ। ਹੁਣ ਜੁਗਨੂ, ਤੇਰੀ ਤਾਂ ਪੜ੍ਹਾਈ ਵੀ ਠੇਕਾ, ਤੇਰਾ ਇਲਾਜ ਵੀ ਠੇਕਾ, ਤੇ ਜਿਹਨੇ ਖਾਣੀ ਪੀਣੀ ਨਹੀਂ ਉਹ ਕਿਹੜੇ ਕੋਲ ਜਾਵੇ? ਭਾਈ ਸਾਹਿਬ, ਖਾਦੀ ਪੀਤੀ 'ਚ ਪੰਜਾਬ ਨਹੀਂ ਚੱਲਣਾ। ਔਰ ਅੱਜ ਲੋੜ ਹੈ ਕਿ ਇਹ ਜੇ ਲੋਕਾਂ ਨੂੰ ਅੱਜ ਸਬਕ ਸਿਖਾਉਣ ਦਾ ਮੌਕਾ ਆਇਆ। ਔਰ ਜਿਹੜਾ ਆਪਦੀ ਬੇਟੀ ਦਾ ਨਹੀਂ ਨਾ ਬਣਿਆ, ਸੀਰਤ ਕੌਰ ਦੀ ਵੀਡੀਓ ਵੇਖੀ ਆ ਉਹਦੀ ਬੇਟੀ ਦੀ, ਲਾਈਵ ਹੋ ਕੇ ਕੀ ਕਹਿੰਦੀ? ਕਹਿੰਦੀ ਮੈਨੂੰ ਸ਼ਰਮ ਆਉਂਦੀ ਇਸ ਬੰਦੇ ਨੂੰ ਆਪਦਾ ਪਿਓ ਕਹਿੰਦਿਆਂ। ਕਹਿੰਦਾ ਮੈਂ ਇਹਨੂੰ ਆਪਦੇ ਬਾਪ ਕਹਿ ਕੇ ਨਾਂ ਲੈ ਕੇ ਨਹੀਂ ਬੋਲ ਸਕਦੀ, ਇਹਦਾ ਨਾਂ ਲੈ ਕੇ ਬੁਲਾਉਂਗੀ, ਬਾਪ ਕਹਿ ਕੇ ਨਹੀਂ ਬੁਲਾਉਂਗੀ। ਜਿਹੜਾ ਮਾਂ ਦਾ ਨਹੀਂ, ਜਿਹੜਾ ਬੇਟੀ ਦਾ ਨਹੀਂ, ਜਿਹੜਾ ਦਸਤਾਰ ਦਾ ਸਤਿਕਾਰ ਨਾ ਕਰੇ, ਜਿਹੜਾ ਸ਼ਰਾਬ ਪੀ ਕੇ ਗੁਰੂ ਘਰ ਜਾਵੇ, ਜਿਹੜਾ ਸ਼ਰਾਬ ਪੀ ਕੇ ਦਮਦਮਾ ਸਾਹਿਬ ਜਾਵੇ, ਸਾਧ ਸੰਗਤ ਜੀ ਨੂੰ ਸ਼ਰਾਬ ਪੀਤਿਆਂ ਤੋਂ ਕਿਸੇ ਮੁੱਖ ਮੰਤਰੀ ਦੀ ਅੱਜ ਤੱਕ ਖਬਰ ਸੁਣੀ ਕਿ ਬਾਹਰਲੇ ਦੇਸ਼ਾਂ 'ਚ ਗਿਆ ਸੀ, ਜਹਾਜ਼ ਨਹੀਂ ਚੜਨ ਦਿੱਤਾ ਕਿਉਂਕਿ ਪੈਗ ਵੱਧ ਲਾ ਲਏ? ਇਸ ਧਰਤੀ ਨੂੰ, ਸ਼ਹੀਦਾਂ ਦੀ ਧਰਤੀ ਨੂੰ ਐਡਾ ਸ਼ਰਮਸਾਰ ਕਰ ਰਿਹਾ, ਕੀ ਇਹ ਤੁਹਾਡਾ ਕੁਝ ਲੱਗਦਾ? ਕਿ ਇਹ ਜੇ ਬੰਦੇ ਨੂੰ ਕੋਈ ਅੱਜ ਹੱਕ ਹੈ ਇੱਥੇ ਸਰਕਾਰਾਂ 'ਚ ਰਹਿਣ ਦਾ? ਅੱਜ ਨੌਜਵਾਨਾਂ ਨੂੰ ਨੌਕਰੀ ਕੋਈ ਨਹੀਂ, ਮੁਲਾਜ਼ਮਾਂ ਦੇ ਭੱਤੇ ਨਹੀਂ ਮਿਲਦੇ, ਪੁਰਾਣੀ ਪੈਨਸ਼ਨ ਨਹੀਂ ਮਿਲਦੀ। ਇਹਨਾਂ ਪੁੱਛੋ ਮੇਰੇ ਵੀਰ ਨੂੰ, ਤੂੰ ਹੱਸ ਕੇ ਵਿਖਾ ਦੀਂ ਜੇ ਮੈਂ ਸੱਚ ਬੋਲ ਰਿਹਾ। ਹਾਸੇ ਤੇ ਕੋਈ ਚੋਣ ਪ੍ਰਚਾਰ 'ਚ ਯੋਗਦਾਨ ਨਹੀਂ। ਆ ਪਿਛਲੇ ਮਹੀਨੇ 22 ਮਈ ਨੂੰ ਇਹਨਾਂ ਨੂੰ ਤਨਖਾਹਾਂ ਪਈ ਇਹਨਾਂ ਮੁਲਾਜ਼ਮਾਂ ਨੂੰ। ਜਿਹੜਾ 20-20 ਘੰਟੇ ਡਿਊਟੀ ਕਰੇ ਉਹਨੂੰ ਤਨਖਾਹ ਨਹੀਂ ਦਿੰਦੇ, ਕਹਿੰਦੇ ਨਵਿਆਂ ਨੂੰ ਨੌਕਰੀ ਦੇਵਾਂਗੇ। 2400 ਭੱਤਾ ਬੇਰੋਜ਼ਗਾਰੀ ਦਾ ਖਾ ਗਏ, 51,000 ਸ਼ਗਨ ਸਕੀਮ ਦਾ ਖਾ ਗਏ, ਸਾਧ ਸੰਗਤ ਜੀ 2500 ਪੈਨਸ਼ਨ ਦਾ ਖਾ ਗਏ। ਬਾਦਲ ਸਾਹਿਬ ਵੇਲੇ 30 ਕਿਲੋ ਕਣਕ ਆਉਂਦੀ ਸੀ, ਦਾਲਾਂ ਆਉਂਦੀਆਂ ਸੀ, ਆਉਂਦੀਆਂ ਸੀ ਕਿ ਨਹੀਂ ਆਉਂਦੀ ਸੀ? ਤੇ ਬਦਲਾਅ ਵਾਲੇ ਕਹਿੰਦੇ ਇਹ ਨਿੱਕੂ ਆਇਆ ਦਿੱਲੀਓਂ। ਵੈਸੇ ਤਾਂ ਕਮਾਲ ਦੀ ਗੱਲ ਹੈ, 2.5 ਫੁੱਟ ਦਾ ਬੰਦਾ ਸਾਡੇ 6 ਫੁੱਟ ਦੇ ਪੰਜਾਬੀ ਨੂੰ ਕਵੇ ਕਿ ਮੇਰੀ ਗਰੰਟੀ। ਸਾਧ ਸੰਗਤ ਜੀ, ਇਹ ਦੇਸ਼ ਚੱਲਦਾ ਤੁਹਾਡੀ ਗਰੰਟੀ ਤੇ। 1.75% ਰਕਬੇ ਦੀ ਵਾਹੀ, 50% ਅਨਾਜ ਦੇ ਭੰਡਾਰ 'ਚ ਯੋਗਦਾਨ, 2% ਦੀ ਆਬਾਦੀ, 90% ਯੋਗਦਾਨ। ਸ਼ਹੀਦੀ ਦੇ ਕੇ ਆ ਗੁਰਤੇਜ ਸਿੰਘ ਮਾਨਸੇ ਦਾ ਮੁੰਡਾ ਸੀ, ਜਿਹੜਾ ਇੱਕ ਮੁੰਡੇ ਨੇ ਪੰਜ ਪੰਜ ਚੀਨੇ ਲੈ ਬੈਠਿਆ ਗਲਵਾਨ 'ਚ। ਤੁਹਾਨੂੰ ਕਿਸੇ ਦੀ ਗਰੰਟੀ ਨਹੀਂ, ਤੁਹਾਡੀ ਗਰੰਟੀ ਤੇ ਦੇਸ਼ ਦੁਨੀਆ ਚੱਲਦੀ। ਅੱਜ ਬੜੀ ਵੱਡੀ ਸ਼ਰਾਰਤ ਚੱਲਦੀ ਹੈ, ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਇਸ ਗੱਲ ਤੇ ਹੈ ਕਿ ਬੀਬਾ ਹਰਸਿਮਰਤ ਕੌਰ ਬਾਦਲ ਨਹੀਂ ਜਿੱਤਣੀ ਚਾਹੀਦੀ। ਹੁਣ ਤੁਸੀਂ ਮੈਨੂੰ ਦੱਸ ਦਿਓ, ਬਠਿੰਡੇ ਦੀ ਆਵਾਜ਼, ਸਰਦੂਲਗੜ੍ਹ ਦੀ ਆਵਾਜ਼ ਬੁਲੰਦ ਕਰੋਗੇ ਕਿ ਨਹੀਂ ਕਰੋਗੇ? ਜੇ ਇਹ ਇਕੱਲੀ ਭੈਣ ਮੇਰੀ ਆ, ਕਈ ਵਾਰੀ ਤਾਂ ਸੁਖਬੀਰ ਜੀ ਵੀ ਕਹਿ ਦਿੰਦੇ ਆ ਕਿ ਮੋਦੀ ਤੇ ਤਰਸ ਕਰ ਲੈ। ਮੋਦੀ ਤਰਸ ਵਾਲਾ ਹੈ ਨਹੀਂ। ਮੋਦੀ ਤੇ ਤਰਸ ਕਾਹਦਾ ਕਰੀਏ? ਬਾਦਲ ਸਾਹਿਬ, ਅਸੀਂ ਤਾਂ ਬੜੇ ਚਿਰ ਦੇ ਸੀਗੇ। ਜਿਹੜਾ ਅਮਿਤ ਸ਼ਾਹ ਆ ਕੇ ਕਵੇ ਕਿ ਬੇਅੰਤ ਸਿੰਘ ਦਾ ਪੋਤਰਾ ਬਿੱਟੂ ਮੇਰਾ ਯਾਰ ਹੈ। ਸਾਧ ਸੰਗਤ ਜੀ, ਪੰਜਾਬੀਓ, ਤੁਸੀਂ ਦੱਸ ਦਿਓ, ਬੇਅੰਤ ਸਿੰਘ ਦਾ ਪੋਤਰਾ ਤੁਹਾਡਾ ਯਾਰ ਹੈ ਕਿ ਜਿਹੜੇ ਬੰਦੀ ਸਿੰਘ ਬੰਦ ਕੀਤੇ ਉਹ ਤੁਹਾਡੇ ਸਤਿਕਾਰਯੋਗ ਨੇ? ਛੱਡੋ ਜੈਕਾਰਾ ਬੰਦੀ ਸਿੰਘਾਂ ਵਾਸਤੇ ਅਮਿਤ ਸ਼ਾਹ ਨੂੰ ਪਤਾ। ਬੰਦੀ ਸਿੰਘ ਉਹ, ਉਹਨਾਂ ਦਾ ਕਿਸੇ ਨਾਲ ਵੈਰ ਵਿਰੋਧ ਨਹੀਂ ਸੀ। ਜਿੱਥੇ ਅਸੀਂ ਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਉਸ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨ ਦਾ ਕੰਮ ਇਸ ਕਾਂਗਰਸ ਨੇ ਕੀਤਾ ਸੀ। ਰੌਲਾ ਉੱਥੇ ਇੱਕ ਗੱਲ ਦਾ ਸੀ, ਗੁਰੂ ਘਰ ਜਿੱਥੇ ਹਰੇਕ ਦੀ ਅਰਦਾਸ ਮੰਨੀ ਜਾਂਦੀ ਹੈ, ਜਿੱਥੇ ਲੋਕੀ ਝੋਲੀਆਂ ਭਰ ਕੇ ਆਉਂਦੇ ਆ, ਇਹਨਾਂ ਨੇ ਟੈਂਕਾਂ ਤੋਪਾਂ ਨਾਲ ਹਮਲੇ ਕਰਤੇ। 30-30 ਸਾਲ ਹੋ ਗਏ ਉਹ ਬੰਦੀ ਸਿੰਘਾਂ ਨੂੰ ਇਹ ਛੱਡਦੇ ਨਹੀਂ, ਤੇ ਇਹ ਕਵੇ ਕਿ ਬੇਅੰਤ ਸਿੰਘ ਬੁੱਚੜ ਮੇਰਾ ਯਾਰ ਹੈ। ਸਾਧ ਸੰਗਤ ਜੀ, ਕਿਸੇ ਨੇ ਬਰਦਾਸ਼ਤ ਨਹੀਂ ਕਰਨੀ। ਮਨੁੱਖੀ ਅਧਿਕਾਰਾਂ ਦਾ ਕਾਨ, ਕਿਸਾਨੀ 750 ਸ਼ਹੀਦ ਕਰਤਾ। ਅੱਜ ਸ਼ੁਭਕਰਨ ਦੇ ਗੋਲੀ ਕਿੱਥੇ ਵੱਜੀ? ਪੰਜਾਬ ਦੀ ਧਰਤੀ 'ਤੇ। 250 ਜ਼ਖਮੀ ਕਿੱਥੇ ਹੋਇਆ? ਪੰਜਾਬ ਦੀ ਧਰਤੀ ਤੇ। ਪੱਤਰਕਾਰਾਂ ਦੇ ਸਿਰ ਕਿੱਥੇ ਪਾਟੇ? ਪੰਜਾਬ ਦੀ ਧਰਤੀ ਤੇ। ਪ੍ਰੀਤਪਾਲ ਮੁੰਡਾ ਜੀ ਨੂੰ ਬੋਰੀਆਂ 'ਚ ਪਾ ਕੇ ਲੈ ਗਏ। ਸਾਧ ਸੰਗਤ ਜੀ, ਉਹਨੂੰ ਇੰਨੀ ਬੇਰਹਿਮੀ ਨਾਲ ਕੁੱਟਿਆ ਕਿ ਸ਼ਾਇਦ ਕੋਈ ਕਿਸੇ ਜਾਨਵਰ ਨਾਲ ਇਹੋ ਜਿਹਾ ਸਲੂਕ ਨਹੀਂ ਕਰਦਾ। ਤੇ ਕੀ ਟਾਊਟ ਭਗਵੰਤ ਮਾਨ ਨੇ ਪਰਚਾ ਦਿੱਤਾ? ਇਹ ਭਗਵੰਤ ਮਾਨ ਟਾਊਟ ਦਿਨ ਦਾ ਸਮਝੌਤਾ ਕਾਂਗਰਸ ਨਾਲ, ਰਾਤ ਨੂੰ ਭਾਜਪਾ ਨਾਲ ਰਲ ਕੇ ਖੇਡਦਾ। ਇਹਨੇ ਕਦੇ ਤੁਹਾਡਾ ਨਹੀਂ ਹੋ ਜਾਣਾ। ਔਰ ਜਿਹੜਾ ਕਿਸਾਨੀ ਦਾ, ਦੇਸ਼ ਦੇ ਅੰਨਦਾਤਾ ਦਾ ਸਤਿਕਾਰ ਨਹੀਂ ਕਰਦਾ, ਜੇ ਇੱਥੇ ਵੱਡੀ ਗਿਣਤੀ 'ਚ ਬੈਠੇ ਹੋ, ਆ ਜਿਹੜੀਆਂ ਰੌਣਕਾਂ ਲੱਗੀਆਂ ਨੇ ਨਾ, ਜੇ ਕਿਸਾਨੀ ਪ੍ਰਫੁੱਲਿਤ ਤੇ ਮਜ਼ਦੂਰ ਨੂੰ ਮਜ਼ਦੂਰੀ ਮਿਲੂ, ਦੁਕਾਨਦਾਰ ਦੀ ਦੁਕਾਨ ਚੱਲੂ, ਵਪਾਰੀ ਨੂੰ ਵਪਾਰ ਮਿਲੂ, ਕਿਉਂਕਿ 80% ਲੋਕ ਇਸ ਸੂਬੇ ਦੇ ਕਿਸਾਨੀ ਤੇ ਨਿਰਭਰ ਹੈ। ਤੇ ਜੇ ਕਿਸਾਨੀ ਮਰ ਗਈ ਤੇ ਸਾਧ ਸੰਗਤ ਜੀ, ਫਿਰ ਦੇਸ਼ ਵੀ ਮਰੂ ਤੇ ਪੰਜਾਬ ਵੀ ਪਿੱਛੇ ਜਾਊ। ਇਸ ਲਈ ਇਹ ਆਸ ਕਰਦਾ, ਉਮੀਦ ਕਰਦਾ ਕਿ ਜੇ ਇਸ ਦਿੱਲੀ ਦੀ ਸਰਕਾਰ ਨੇ 10 ਸਾਲਾਂ 'ਚ ਸਿਰਫ ਮਹਿੰਗਾਈ ਤੇ ਬੇਰੋਜ਼ਗਾਰੀ ਦਿੱਤੀ। ਕੀ 15-15 ਲੱਖ ਪੈ ਗਿਆ ਤੁਹਾਡੇ ਅਕਾਊਂਟਾਂ 'ਚ? ਨਹੀਂ ਮੇਰੇ ਵੀਰੋ। ਅੱਜ ਰਸੋਈ ਗੈਸ ਦਾ ਸਿਲੰਡਰ 400 ਤੋਂ 1100 ਹੋ ਗਿਆ, ਡੀਜ਼ਲ 40 ਤੋਂ 86 ਹੋ ਗਿਆ, ਪੈਟਰੋਲ 50 ਤੋਂ 96 ਹੋ ਗਿਆ। ਘਰਾਂ 'ਚ ਚਲਾਉਣ ਵਾਲੀ ਤੁਹਾਡਾ ਰਸੋਈ ਖਰਚ ਦੁੱਗਣਾ ਤਿੱਗਣਾ ਹੋ ਗਿਆ। ਕੀ ਕਿਸੇ ਨੂੰ ਨੌਕਰੀ ਦਿੱਤੀ? ਇਸ ਲਈ ਇਹ ਲੜਾਈ ਬੇਰੋਜ਼ਗਾਰਾਂ ਦੀ ਹੈ, ਇਹ ਲੜਾਈ ਮੁਲਾਜ਼ਮਾਂ ਦੀ ਹੈ, ਇਹ ਲੜਾਈ ਖੇਤ ਮਜ਼ਦੂਰਾਂ ਦੀ ਹੈ, ਇਹ ਲੜਾਈ ਕਿਸਾਨੀ ਦੀ ਹੈ, ਇਹ ਲੜਾਈ ਦੁਕਾਨਦਾਰ ਦੀ ਹੈ, ਇਹ ਲੜਾਈ ਵਪਾਰੀ ਦੀ ਹੈ। ਔਰ ਜੋ ਚਾਹੁੰਦੇ ਆ, ਅੱਜ ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ, ਮੈਂ ਸਮਝਦਾ ਉਹ ਭੈਣ ਜੀ ਦਾ ਸਾਥ ਦੇਣਗੇ, ਜਿਨੇ ਦਿਨ ਰਾਤ ਇੱਕ ਕਰਕੇ ਅੱਜ ਬਠਿੰਡੇ ਸਰਦੂਲਗੜ੍ਹ ਨੂੰ ਦੇਸ਼ ਦੇ ਨਕਸ਼ੇ 'ਚ ਲਿਆਉਣ ਦਾ ਕੰਮ ਕੀਤਾ। ਵੱਡੇ ਵੱਡੇ ਹੈਲਥ ਦੀਆਂ ਏਮਜ਼ ਵਰਗੀਆਂ ਫੈਸਿਲਿਟੀਆਂ, ਕਾਲਜ ਔਰ ਵਧੀਆ ਵਧੀਆ ਯੂਨੀਵਰਸਿਟੀ ਇੱਥੇ ਬਣਾ ਕੇ ਦਿੱਤੀ ਹੈ। ਇਸ ਲਈ ਲੂੰਬੜ ਚਾਲਾਂ ਤੋਂ ਬਚ ਜਾਓ, ਇਕੱਠੇ ਹੋ ਜਾਓ ਔਰ ਇਕੱਠੇ ਹੋ ਕੇ ਮੈਂ ਦੋ ਜੈਕਾਰੇ ਛੱਡੂੰ, ਜੈਕਾਰਿਆਂ ਦਾ ਜਵਾਬ ਜੈਕਾਰੇ 'ਚ ਆਵੇ। ਬੁੜਕ ਕੇ ਡਿੱਗੇ ਆ ਝੰਡਾ, ਬੁੜਕ ਕੇ ਡਿੱਗੇ ਦਿੱਲੀ ਦੇ, ਜਿਨ੍ਹਾਂ ਨੂੰ ਸਾਡੀ ਮੁਸ਼ਕਲਾਤਾਂ ਨਹੀਂ ਸਮਝ ਆਉਂਦੀਆਂ। ਬੋਲੇ ਸੋ ਨਿਹਾਲ!
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ!
ਸਤਿ ਸ੍ਰੀ ਅਕਾਲ।
ਚੋਣ ਨਿਸ਼ਾਨ!
ਤੱਕੜੀ।
ਚੋਣ ਨਿਸ਼ਾਨ!
ਤੱਕੜੀ।
ਔਰ ਅੱਜ ਮੈਂ ਕਹਿ ਕੇ ਚੱਲਿਆ, ਬਾਦਲ ਸਾਹਿਬ ਗੁਰੂ ਕਿਰਪਾ ਕਰੇ ਕਿ ਇਹ ਮੌਕਾ ਸਰਕਾਰ ਬਣਾਉਣ ਦਾ ਤੁਹਾਨੂੰ ਦੇਣ ਲੋਕ। ਅੱਜ ਮੈਂ ਅਪੀਲ ਕਰਦਾ, ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਿਡਰਾਅ ਕਰਨ ਵਾਲੇ, ਉਹਦੀ ਖਬਰ ਜਨਤਕ ਕਰਨ ਵਾਲੇ, ਸੰਦੀਪ ਨੰਗਲ ਲੰਬੀਆਂ ਨੂੰ ਮਰਵਾਉਣ ਵਾਲੇ ਭਗਵੰਤ ਮਾਨ ਤੇ ਪਹਿਲਾ ਪਰਚਾ ਇਹ ਤੁਸੀਂ ਦਿਓਗੇ। ਔਰ ਜੇ ਸਹਿਮਤ ਹੋ, ਛੱਡੋ ਜੈਕਾਰਾ।
ਬੋਲੇ ਸੋ ਨਿਹਾਲ।
ਇਹ ਲੜਾਈ ਆਰ ਪਾਰ ਦੀ ਹੋਊ। ਔਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਵਾਉਣਾ, ਅੱਜ ਜੁਗਨੂ ਨੂੰ ਵੱਟੋ ਵੱਟ ਤਾਂ ਮੈਂ ਭਜਾਊਂ। ਜੁਗਨੂ ਆ, ਤੈਨੂੰ ਕਹਿ ਕੇ ਚੱਲਿਆ, ਮੁੱਛਾਂ ਨੂੰ ਵੱਟ ਦੇ ਕੇ ਚੱਲਿਆ, ਲਾ ਲਾ ਜ਼ੋਰ ਜਿੱਥੇ ਲੱਗਦਾ ਤੇਰਾ। ਸਰਕਾਰ ਤੇਰੀ, ਪ੍ਰਸ਼ਾਸਨ ਤੇਰਾ, ਮਗਰ ਯਾਦ ਰੱਖੀਂ, ਜਿੱਦਣ ਮਜੀਠੇ ਨੇ ਧੱਕਿਆ ਨਾ, ਫਿਰ ਲੱਭਿਆ ਤੇ ਵੀ ਨਹੀਂ ਲੱਭਣਾ ਤੂੰ। ਇਹਨੂੰ ਮੈਂ ਪਹਿਲਾਂ ਵੀ ਇੱਕ ਵਾਰੀ ਸ਼ਰਾਬ ਪੀਤੇ ਟੋਲ ਪਲਾਜ਼ੇ 'ਚ ਲੜ ਪਿਆ ਸੀ, ਉਦੋਂ ਮੈਂ ਛਡਾਇਆ ਸੀ। ਜੁਗਨੂ ਥੋੜਾ ਹਿੱਲ ਗਿਆ, ਇਹ ਆਪਦੇ ਆਪ ਨੂੰ ਹੰਕਾਰੀ ਹੋ ਗਿਆ। ਇਹਦੀ ਹੰਕਾਰ ਟਿਕਾਣੇ ਲਾਓ, ਆਪਦੀ ਆਵਾਜ਼ ਦਿੱਲੀ ਪਹੁੰਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।